ਇੱਕ ਮਾਰੂਤੀ ਕਾਰ ਆ 1990 ਮਾਡਲ, ਤਾਂ ਇਸ ਦੇ ਉੱਪਰ ਹੀ ਇਹਨਾਂ ਨੇ ਇੱਕ ਜੁਗਾੜ ਫਿੱਟ ਕਰ ਲਿਆ, ਪੀਟਰ ਇੰਜਣ ਲਗਾ ਲਿਆ, ਤਾਂ ਇੱਕ ਕੋਲੂ ਆ, ਛੋਟਾ ਕੋਲੂ, ਛੋਟੀ ਮਸ਼ੀਨ ਵੀ ਇਹਨੂੰ ਕਹਿ ਸਕਦੇ ਆ। ਤਾਂ ਇਸ ਦੇ ਜ਼ਰੀਏ ਗੰਨੇ ਦਾ ਰਸ ਜਿਹੜਾ ਪੀੜਿਆ ਜਾਂਦਾ ਤੇ ਰੋਜੀ ਰੋਟੀ ਆਪਣੀ ਕਮਾਈ ਜਾਂਦੀ ਆ।
ਪਹਿਲਾਂ ਤਾਂ ਜੀ ਸੰਨ 98 ਤੋਂ ਸ਼ੁਰੂ ਹੋਇਆ, ਬਹਿਰੀਨ ਚਲਾ ਗਿਆ ਪਹਿਲਾਂ।
ਬਹਿਰੀਨ ਕਿੰਨੇ ਸਮਾਂ ਰਹੇ?
ਬਹਿਰੀਨ ਰਿਹਾ ਜੀ ਮੈਂ 4.5 ਸਾਲ ਰਿਹਾ ਜੀ ਉੱਥੇ।
4 ਸਾਲ। 4 ਸਾਲਾਂ ਦੇ ਵਿੱਚ ਉੱਥੇ ਕੰਮ ਕਿਹੜੇ ਕਿਹੜੇ ਕਰਦੇ ਸੀ?
ਕੰਮ ਉੱਥੇ ਪਹਿਲਾਂ ਲੇਬਰੇ ਕਰੀ 2 ਮਹੀਨੇ ਜਾ ਕੇ।
ਲੇਬਰ ਕਾਹਦੀ ਸੀ?
ਲੇਬਰ ਆਹੀ ਬਿਲਡਿੰਗ ਲਾਈਨ ਦੇ ਕੰਮ ਜੀ। ਬਾਅਦ ਚ ਫਿਰ ਸ਼ਟਰਿੰਗ ਕਾਰਪੈਂਟਰ ਦਾ ਕੰਮ ਕਰਦਾ ਰਿਹਾ ਜੀ।
ਹੂੰ ਹੂੰ ਕਿੰਨੇ ਕੁ ਪੈਸੇ ਬਣ ਜਾਂਦੇ ਮਹੀਨੇ 'ਚ ਉੱਥੇ ਜਦੋਂ ਉਹ 1998 ਦੇ
ਇਹ ਬਸ 30-35 ਹਜ਼ਾਰ ਮਸੀਂ ਬਣਦਾ ਸੀ, 30 ਕੁ ਦਾ।
ਪੂਰਾ ਜ਼ੋਰ ਮਾਰ ਘਰ-ਬਾਰ ਛੱਡ ਕੇ ਆਪਦਾ ਪਰਿਵਾਰ?
ਪੂਰਾ ਜੁਰਮਾ। ਹਾਂਜੀ ਹਾਂ, ਸਾਰਾ ਕੁਛ ਛੱਡ ਕੇ ਫਿਰ ਇਟਲੀ ਚਲੇ ਗਏ ਜੀ।
ਹੂੰ
ਸ਼ੈਨਗਨ ਵੀਜ਼ਾ ਦੇ ਦਿੱਤਾ, ਪਤਾ ਹੈ ਨਹੀਂ ਸੀ ਇਹਦੇ ਨੌਲੇਜ ਹੈ ਨਹੀਂ ਸੀ ਵੀ ਕੀ ਹੁੰਦਾ ਸ਼ੈਨਗਨ ਵੀਜ਼ਾ।
ਹੂੰ
ਉਹ 9 ਮਹੀਨੇ ਦਾ ਕਹਿੰਦੇ ਆ ਉੱਥੇ ਵੀ। ਬਸ ਉਹ ਜਾ ਕੇ ਉੱਥੇ ਉਹ ਜਿਹੜੇ ਚੱਕਰਾਂ 'ਚ ਪੈ ਗਏ, ਪੇਪਰ ਪੂਪਰ ਬਣੇ ਨਹੀਂ, ਧੱਕੇ ਖਾਧੇ ਉੱਥੇ ਬਹੁਤ ਜੀ।
ਹੂੰ ਹੂੰ ਹੂੰ
4 ਸਾਲ ਫਿਰ ਬੈਲਜੀਅਮ ਚਲੇ ਗਏ ਜੀ। ਮੇਰੇ ਮਾਮਾ ਜੀ ਦਾ ਮੁੰਡਾ ਉੱਥੇ ਬੈਲਜੀਅਮ, ਅਤੇ ਉਹ ਕਹਿੰਦਾ ਤੂੰ ਮੇਰੇ ਕੋਲ ਆ ਜਾ।
ਹੂੰ
ਬੈਲਜੀਅਮ ਕੰਮ ਵਧੀਆ ਉੱਥੇ ਕਰਿਆ ਅਤੇ ਚਲੋ ਪੈਸੇ ਪੂਰੇ ਕਰ ਲਏ ਲਾਏ ਤੇ।
ਹੂੰ
ਫਿਰ ਗਰੀਸ ਦੀ ਗੋਰੀ ਸੀਗੀ ਜਿਹਨੇ ਨਾਲ ਮੇਰੀ ਸ਼ਾਦੀ ਕਰਾਉਣੀ ਸੀ, ਪੇਪਰ ਮੈਰਿਜ ਇੱਦਾਂ ਹੀ।
ਹੈ।
ਉਹ ਉਹਨਾਂ ਨੇ ਫਿਰ 2 ਲੱਖ ਰੁਪਏ ਦੱਬ ਲਿਆ ਜੀ, ਮੇਰਾ ਪਾਸਪੋਰਟ ਦੱਬ ਲਿਆ।
ਅੱਛਾ, ਘਰ ਦੀ ਫਿਰ ਪੰਜਾਬ ਦੀ ਯਾਦ ਆਉਂਦੀ ਹੋਣੀ ਜਾਂ ਫਿਰ ਉਹਨੂੰ ਲਾਲਚੀ ਇੱਥੇ।
ਤੜਕੇ ਉੱਠ ਕੇ 4 ਵਜੇ ਫਿਰ ਭੱਜਣਾ। ਬਹੁਤ ਜ਼ਿਆਦਾ ਆਉਂਦੀ, ਰੋਣਾ ਆਉਂਦਾ ਜਦੋਂ ਨਾ ਦੀਵਾਲੀਆਂ ਦੁਸਹਿਰੇ ਆਉਂਦੇ ਨੇ, ਫੇਰ ਬਹੁਤ ਜ਼ਿਆਦਾ ਆਉਂਦੀ ਹੈ ਪਿੰਡ ਦੀ।
ਜਿਹੜਾ ਰੁਝਾਨ ਚੱਲ ਰਿਹਾ ਪੰਜਾਬ ਦੇ ਵਿੱਚ ਇਸ ਸਮੇਂ 25-25 ਲੱਖ ਲੱਖ ਲਾ ਕੇ ਜਾਣ ਦਾ ਬਾਹਰ, ਤੁਸੀਂ ਸਹੀ ਮੰਨਦੇ ਹੋ ਗਲਤ ਹੈ?
ਇਹ ਗਲਤ ਹੈ ਜੀ ਬਹੁਤ ਜ਼ਿਆਦਾ। ਮੇਰਾ ਬੇਟਾ ਖੁਦ ਜਾਣ ਨੂੰ ਮੰਨਦਾ, ਉੱਥੇ ਸਪੇਨ ਨੂੰ ਭੱਜਣ ਨੂੰ ਫਿਰਦਾ ਨਾ ਆਪਣੇ।
ਅੱਛਾ, ਫਿਰ ਰੋਕਿਆ ਨਹੀਂ ਉਹਨੂੰ, ਕਿਹਾ ਨਹੀਂ ਕਿ ਵੀ ਉਰੀ ਆਪਾਂ ਕੰਮ ਕਰ ਲੈ ਕੋਈ ਕਾਰੋਬਾਰ?
ਕਹਿ ਰਹੇ ਆ ਜੀ, ਮੈਂ ਤਾਂ ਕਿਹਾ ਬਹੁਤ, ਮੰਨਦਾ ਨਹੀਂ, ਕਹਿੰਦਾ ਸਪੇਨ ਉੱਦਾਂ ਉੱਥੇ ਹੀ ਜਾਣਾ, ਆਸਟ੍ਰੇਲੀਆ ਜਾਣਾ।
ਹਾਂ,
ਅਤੇ ਪੁਲਿਸ ਦੀ ਭਰਤੀ ਦੇਖ ਲੈ, ਕੱਦ ਕੁੱਦ ਸੋਹਣਾ, ਪੜ੍ਹਨ ਨੂੰ ਠੀਕ ਹੈ, ਮੰਨਦਾ ਨਹੀਂ ਹੈਗਾ ਜੀ, ਬਾਹਰ ਹੀ ਜਾਣਾ।
ਮੰਨਦਾ ਨਹੀਂ, ਕਹਿੰਦਾ ਬਾਹਰ ਹੀ ਜਾਣਾ। ਫਿਰ ਕਿੱਥੋਂ ਲਿਆਵਾਂਗੇ ਕਰਜ਼ਾ ਨਾ 20-25 ਲੱਖ ਰੁਪਇਆ? ਫਿਰ
ਦੇਖੋ ਹੁਣ ਫਿਰ ਜ਼ਮੀਨ ਜਮੂਨ ਦੇਣੀ ਪਊ ਇਹਨੂੰ, ਆੜ ਵੇਚਣੀ ਪੈਣੀ ਹੈ, ਕਿਆ ਕਰੂੰਗੇ।
ਜ਼ਮੀਨ ਵੇਚਣੀ ਪੈਣੀ ਆ।
ਇਹਦੇ ਪਰ ਲੱਖ ਸਵਾ ਲੱਖ ਰੁਪਏ ਲੱਗ ਗਿਆ ਜੀ ਸਾਰਾ ਵਿੱਚ ਮਰੂਤੀ ਵਿੱਚ।
1.25 ਲੱਖ ਰੁਪਇਆ। ਇਹ ਤੇ ਹੁਣ ਠੀਕ ਚੱਲੀ ਜਾਂਦਾ ਕਾਰੋਬਾਰ?
ਹਾਂ, ਬਹੁਤ ਵਧੀਆ ਚੱਲਦਾ ਜੀ।
ਪੰਜਾਬੀ ਕਾਢ ਦੇ ਲਈ ਜਾਣੇ ਜਾਂਦੇ ਨੇ। ਅੱਜ ਤੁਹਾਨੂੰ ਅਜਿਹੇ ਪੰਜਾਬੀ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ 5 ਮੁਲਕਾਂ ਦੇ ਵਿੱਚ ਕੰਮ ਕੀਤਾ, ਵੱਖ-ਵੱਖ ਦੇਸ਼ ਘੁੰਮੇ ਨੇ, ਪਰ ਫਿਰ ਆਖਰ ਨੂੰ ਪੰਜਾਬ ਦੀ ਮਿੱਟੀ ਦੀ ਖੁਸ਼ਬੂ ਇੱਥੇ ਹੀ ਖਿੱਚ ਲਈ। ਇੱਕ ਮਾਰੂਤੀ ਕਾਰ ਆ 1990 ਮਾਡਲ, ਤਾਂ ਇਸ ਦੇ ਉੱਪਰ ਹੀ ਇਹਨਾਂ ਨੇ ਇੱਕ ਜੁਗਾੜ ਫਿੱਟ ਕਰ ਲਿਆ, ਪੀਟਰ ਇੰਜਣ ਲਗਾ ਲਿਆ, ਤਾਂ ਇੱਕ ਕੋਲੂ ਆ, ਛੋਟਾ ਕੋਲੂ, ਛੋਟੀ ਮਸ਼ੀਨ ਵੀ ਇਹਨੂੰ ਕਹਿ ਸਕਦੇ ਹਾਂ। ਤਾਂ ਇਸ ਦੇ ਜ਼ਰੀਏ ਗੰਨੇ ਦਾ ਰਸ ਜਿਹੜਾ ਪੀੜਿਆ ਜਾਂਦਾ ਤੇ ਰੋਜੀ ਰੋਟੀ ਆਪਣੀ ਕਮਾਈ ਜਾਂਦੀ ਆ। ਤਾਂ 1990 ਮਾਡਲ ਆ ਇਹ ਮਾਰੂਤੀ ਕਾਰ ਆ, ਤਾਂ ਉਸ ਨੂੰ ਹੀ ਆਪਣੇ ਰੁਜ਼ਗਾਰ ਦਾ ਸਾਧਨ ਬਣਾ ਲਿਆ ਹੈ। ਤਾਂ ਅੱਜ ਕੱਲ੍ਹ ਦੇ ਨੌਜਵਾਨ ਨੇ ਜਿਹੜੇ 20-20 ਲੱਖ ਰੁਪਏ ਲਾ ਕੇ, 25-25 ਲੱਖ ਰੁਪਏ ਲਗਾ ਕੇ ਬਾਹਰਲੇ ਮੁਲਕਾਂ ਦੇ ਵਿੱਚ ਜਾਂਦੇ ਨੇ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਪਰ ਉੱਥੇ ਜਾ ਕੇ ਵੀ ਉਹਨਾਂ ਨੂੰ ਅਜਿਹੇ ਕੰਮ ਕਰਨੇ ਪੈਂਦੇ ਨੇ, ਕਈ ਵਾਰ ਤਾਂ ਮਜ਼ਦੂਰੀ ਵੀ ਕਰਨੀ ਪੈਂਦੀ ਆ। ਸਾਡੇ ਨਾਲ ਅਜਿਹੇ ਪੰਜਾਬੀ ਨੇ, ਗੱਲਬਾਤ ਵੀ ਕਰਾਂਗੇ, ਕਿਹੜਾ ਇਲਾਕਾ, ਕਿੱਥੇ ਦੇ ਰਹਿਣ ਵਾਲੇ ਨੇ। ਪਹਿਲਾਂ ਤਾਂ ਆਪਣਾ ਨਾਮ ਦੱਸੋ ਜੀ, ਕਿਹੜੇ ਇਲਾਕੇ ਦੇ ਰਹਿਣ ਵਾਲੇ?
ਸਤਿ ਸ਼੍ਰੀ ਅਕਾਲ ਭਾਜੀ, ਪਹਿਲਾਂ ਤੁਹਾਡਾ Welcome ਤੁਹਾਡਾ ਜੀ।
ਸਤਿ ਸ਼੍ਰੀ ਅਕਾਲ।
ਮੇਰਾ ਜੀ ਗੁਰਿੰਦਰ ਸਿੰਘ ਨਾਂ ਹੈ, ਸੰਧੂਆ ਪਿੰਡ ਹੈ ਚਮਕੌਰ ਸਾਹਿਬ ਕੋਲ।
ਕਿਹੜੇ ਕਿਹੜੇ ਏਰੀਏ ਦੇ ਵਿੱਚ ਤੁਸੀਂ ਘੁੰਮ ਕੇ ਆਏ ਬਾਹਰਲੇ ਮੁਲਕ ਦੇ ਵਿੱਚ, ਕਿੰਨੀਆਂ ਕੰਟਰੀਆਂ ਗਾ ਕੇ ਆਏ ਹੋ?
ਪਹਿਲਾਂ ਤਾਂ ਜੀ ਸੰਨ 98 ਤੋਂ ਸ਼ੁਰੂ ਹੋਇਆ, ਬਹਿਰੀਨ ਚਲਾ ਗਿਆ ਪਹਿਲਾਂ।
ਬਹਿਰੀਨ ਕਿੰਨੇ ਸਮਾਂ ਰਹੇ?
ਬਹਿਰੀਨ ਰਿਹਾ ਜੀ ਮੈਂ 4.5 ਸਾਲ ਰਿਹਾ ਜੀ ਉੱਥੇ।
4 ਸਾਲ। 4 ਸਾਲਾਂ ਦੇ ਵਿੱਚ ਤੁਸੀਂ ਕੰਮ ਕਿਹੜੇ ਕਿਹੜੇ ਕਰਦੇ ਸੀ?
ਕੰਮ ਉੱਥੇ ਪਹਿਲਾਂ ਲੇਬਰ ਕਰੀ 2 ਮਹੀਨੇ ਜਾ ਕੇ।
ਲੇਬਰ ਕਾਹਦੀ ਸੀ?
ਲੇਬਰ ਆਹੀ ਬਿਲਡਿੰਗ ਲਾਈਨ ਦੇ ਕੰਮ ਜੀ। ਬਾਅਦ ਚ ਵੀ ਸ਼ਟਰਿੰਗ ਕਾਰਪੈਂਟਰ ਦਾ ਕੰਮ ਕਰਦਾ ਰਿਹਾ ਜੀ।
ਕਿੰਨੇ ਕੁ ਪੈਸੇ ਬਣ ਜਾਂਦੇ ਮਹੀਨੇ 'ਚ ਉੱਥੇ ਜਦੋਂ ਉਹ 1998 ਦੇ ਵਿੱਚ?
ਉੱਥੇ ਬਸ 30-35 ਹਜ਼ਾਰ ਮਸੀਂ ਬਣਦਾ ਸੀ, 30 ਕੁ ਦਾ।
ਪੂਰਾ ਜ਼ੋਰ ਮਾਰ ਘਰ-ਬਾਰ ਛੱਡ ਕੇ ਆਪਦਾ ਪਰਿਵਾਰ।
ਪੂਰਾ ਜ਼ੋਰ ਮਾਰ। ਹਾਂਜੀ ਹਾਂ, ਸਾਰਾ ਕੁਛ ਛੱਡ ਕੇ।
ਫਿਰ ਉਸ ਤੋਂ ਬਾਅਦ ਫਿਰ ਕਿਹੜੀ ਕੰਟਰੀ ਗਏ, ਕਿੰਨਾ ਸਮਾਂ ਉੱਥੇ? 4 ਸਾਲ ਰਹੇ?
ਫਿਰ ਸ਼ਾਦੀ ਸ਼ੁਦੀ ਹੋ ਗਈ, ਘਰਾਂ ਬੱਚੇ ਹੋ ਗਏ, ਫਿਰ ਰਹੇ ਘਰਾਂ ਇੱਥੇ ਥੋੜ੍ਹਾ ਚਿਰ, 5-7 10 ਸਾਲ।
ਹੂੰ ਹੂੰ
ਫਿਰ ਇਟਲੀ ਚਲੇ ਗਏ ਜੀ। ਫਿਰ ਸ਼ੈਨਗਨ ਵੀਜ਼ਾ ਦੇ ਦਿੱਤਾ, ਪਤਾ ਹੈ ਨਹੀਂ ਸੀ, ਇਹਦੇ ਨੌਲੇਜ ਹੈ ਨਹੀਂ ਸੀ ਵੀ ਕੀ ਹੁੰਦਾ ਸ਼ੈਨਗਨ ਵੀਜ਼ਾ।
ਹੂੰ ਹੂੰ ਹੂੰ
ਉਹ 9 ਮਹੀਨੇ ਦਾ ਕਹਿੰਦੇ ਆ ਉੱਥੇ ਉਹਨੂੰ। ਬਸ ਉਹ ਜਾ ਕੇ ਉੱਥੇ ਉਹ ਜਿਹੜੇ ਚੱਕਰਾਂ 'ਚ ਪੈ ਗਏ, ਪੇਪਰ ਪੂਪਰ ਬਣੇ ਨਹੀਂ, ਧੱਕੇ ਖਾਧੇ ਉੱਥੇ ਬਹੁਤ ਜੀ।
ਹੂੰ ਹੂੰ ਹੂੰ
4 ਸਾਲ ਫਿਰ ਬੈਲਜੀਅਮ ਚਲੇ ਗਏ ਜੀ। ਮੇਰੇ ਮਾਮਾ ਜੀ ਦਾ ਮੁੰਡਾ ਉੱਥੇ ਬੈਲਜੀਅਮ, ਤੇ ਉਹ ਕਹਿੰਦਾ ਤੂੰ ਮੇਰੇ ਕੋਲ ਆ ਜਾ।
ਹੂੰ ਹੂੰ
ਬੈਲਜੀਅਮ ਕੰਮ ਵਧੀਆ ਉੱਥੇ ਕਰਿਆ, ਤੇ ਚਲੋ ਪੈਸੇ ਪੂਰੇ ਕਰ ਲਏ ਲਾਏ ਤੇ
ਹੂੰ ਹੂੰ
ਮੁੜ ਕੇ ਜੀ ਛੋਟੇ ਭਾਈ ਦੀ ਸ਼ਾਦੀ ਕਰਨੀ ਸੀ, ਵਿਆਹ ਕਰਨਾ ਤਾਂ ਘਰ ਦੇ ਜ਼ੋਰ ਪਾਉਣ ਲੱਗ ਗਏ, ਕਹਿੰਦੇ ਕਾਗਜ਼ ਬਣਾ ਲਾ ਵੀ ਇੰਡੀਆ ਨੂੰ ਆ ਵਾਪਸ।
ਹਾਂ ਹਾਂ
ਬਸ ਇਹ ਚੱਕਰਾਂ ਵਿੱਚ ਜਾ ਕੇ ਸਪੇਨ ਫਸ ਗਏ ਪਾਕਿਸਤਾਨੀ ਕੋਲ, ਕਿਸੇ ਕੋਲ। ਪਾਕਿਸਤਾਨੀ ਏਜੰਟ ਟੱਕਰ ਗਿਆ ਤੇ ਉਹਨੇ ਵੀ ਧੋਖਾ ਕਰ ਲਿਆ ਸਾਡੇ ਨਾਲ। ਫੇਰ ਗ੍ਰੀਸ ਦੀ ਗੋਰੀ ਸੀਗੀ ਜਿਹਨੇ ਨਾਲ ਮੇਰੀ ਸ਼ਾਦੀ ਕਰਾਉਣੀ ਸੀ, ਪੇਪਰ ਮੈਰਿਜ ਇੱਦਾਂ ਹੀ।
ਹਾਂ ਹਾਂ ਹੂੰ
ਉਹ ਉਹਨਾਂ ਨੇ ਫਿਰ 2 ਲੱਖ ਰੁਪਏ ਦੱਬ ਲਿਆ ਜੀ, ਮੇਰਾ ਪਾਸਪੋਰਟ ਦੱਬ ਲਿਆ।
ਅੱਛਾ।
ਫਿਰ ਮੈਂ ਉਹਨਾਂ ਨੂੰ ਫਸਾ ਫਸੂ ਕੇ ਉੱਥੇ ਪੁਲਿਸ ਨੂੰ, ਚਾਰਾਂ ਜਣਿਆਂ ਨੂੰ, ਮੈਂ ਫਿਰ ਦੁਬਾਰਾ ਜਦੋਂ ਟ੍ਰੇਨ ਫੜੀ, ਨਾਲ ਮੁੰਡਾ ਹੋਰ ਸੀ ਸਪੇਨ ਦਾ ਇੱਕ ਪੰਜਾਬੀ, ਉਹਦੇ ਕਾਗਜ਼ ਸੀਗੇ, ਤੇ ਸਪੇਨ ਤੋਂ ਟ੍ਰੇਨ ਫੜ ਕੇ ਅਸੀਂ ਵਾਪਸ ਬੈਲਜੀਅਮ ਆਉਣਾ ਸੀ।
ਹਾਂ ਹੂੰ ਹੂੰ ਹੂੰ
ਬੈਲਜੀਅਮ ਆਉਣਾ ਸੀਗਾ ਤੇ ਅਸੀਂ ਸਾਰਾ ਸਪੇਨ ਲੰਘੇ ਆਏ, ਫਰਾਂਸ ਲੰਘੇ ਆਏ।
ਹੂੰ ਹੂੰ
ਜਦੋਂ ਬੈਲਜੀਅਮ ਐਂਟਰ ਹੋਣ ਲੱਗੇ ਬਾਰਡਰ ਤੇ ਟ੍ਰੇਨ ਚੈੱਕ ਹੋ ਗਈ ਸਾਰੀ ਸਾਡੀ।
ਹੂੰ
ਬਸ ਸਾਨੂੰ ਸਾਰਿਆਂ ਨੂੰ ਚੱਕ ਕੇ, ਜਿਹੜੇ ਅਲੀਗਲ ਦੇ ਬੰਦੇ ਸਾਹਿਬ ਫੜ ਲਏ ਉਹਨੇ। ਮੇਰੇ ਫਿੰਗਰ ਹੋਏ ਤੇ ਬੈਲਜੀਅਮ ਵਿੱਚ ਸਾਰਾ ਡਾਟਾ ਨਿਕਲਿਆ ਮੇਰਾ।
ਅੱਛਾ, ਉੱਥੇ ਤੁਹਾਨੂੰ ਕਿੰਨਾ ਸਮਾਂ ਫਿਰ ਜੇਲ੍ਹ 'ਚ ਰਹੇ ਉੱਥੇ?
ਜੇਲ੍ਹ ਤਾਂ ਘੱਟ ਰਹੇ, 12 ਦਿਨ ਰਹੇ ਜੀ ਉੱਥੇ।
12 ਦਿਨ ਰਹੇ।
ਹਾਂਜੀ, ਡਿਪੋਰਟ ਸੈਂਟਰ ਕਹਿੰਦੇ ਜੀ ਉਹਨੂੰ, ਡਿਪੋਰਟ ਸੈਂਟਰ ਹੁੰਦਾ ਜੀ।
ਅੱਛਾ, ਰਿਪੋਰਟ ਓਕੇ।
ਤੇ ਉਹ ਉੱਥੇ ਰੱਖ ਕੇ ਉਹਨਾਂ ਨੇ ਸਾਨੂੰ ਕਹਿੰਦੇ ਵੀ ਤੁਹਾਨੂੰ ਜਾਣਾ ਪੈਣਾ ਵਾਪਸ।
ਹੂੰ
ਮੈਂ ਕਿਹਾ ਚਲੋ ਭਾਈ ਹੁਣ ਸ਼ਾਦੀ ਪਿੱਛੇ ਛੋਟੇ ਭਾਈ ਦੀ ਜਾ ਕੇ ਵਿਆਹ ਦੇਖਦੇ ਹਾਂ, ਜੋ ਕਿਸਮਤ ਹੈ।
ਹੂੰ ਫਿਰ ਉਸ ਤੋਂ ਬਾਅਦ ਫਿਰ ਇਹ ਜਿਹੜਾ ਦੇਸੀ ਜਿਹੇ ਤਰੀਕੇ ਦੇ ਨਾਲ ਜੁਗਾੜ ਲਾਇਆ, ਇਹ ਕਿੰਨੇ ਕੁ ਪੈਸੇ ਤੇ ਜਿਹੜੇ ਲੱਗੇ ਨੇ ਜਿਹੜੇ ਹੁਣ ਇਹ ਤਿਆਰ ਕੀਤਾ?
ਇਹ ਬਸ ਇੱਦਾਂ ਹੀ ਬੈਠੇ ਬੈਠੇ ਸੋਚ ਦਿਮਾਗ 'ਚ ਲੱਗ ਗਈ ਗੱਲ
ਹੂੰ
ਵੀ ਬਣਾਈਏ ਯਾਰ, ਕੋਈ ਕੰਮ ਕਰੀਏ।
ਹੂੰ
ਪਹਿਲਾਂ ਤਾਂ ਵੀ ਮੇਰਾ ਦੂਆ ਛੋਟਾ ਉਹ ਹਾਥੀ ਆ ਵੀ ਉਹ ਲਵਾਂ, ਫਿਰ ਮੈਨੂੰ ਕਿਸੇ ਨੇ ਦੱਸਿਆ, ਕਹਿੰਦਾ ਵੀ ਨਾ ਯਾਰ, ਉਹ ਡੀਜ਼ਲ ਗੱਡੀਆਂ ਨੇ, ਉਹ ਰਿਪੇਅਰ ਜ਼ਿਆਦਾ ਕੱਢਦੀਆਂ ਨੇ।
ਹਾਂ ਅੱਛਾ।
ਫਿਰ ਮੈਂ ਕਿਹਾ ਚਲ ਮਾਰੂਤੀ ਕਾਰ ਲੈ ਕੇ ਫਿਰ ਕਰਦਾ ਇਹਦੇ ਵਿੱਚ।
ਹਾਂ।
ਤਾਂ ਫਿਰ ਮੈਂ ਬਣਾ ਗਈ ਇਹ, ਦੱਸ ਕੇ ਮਿਸਤਰੀ ਨੂੰ, ਮੈਂ ਕਿਹਾ ਇੱਦਾਂ।
ਕਿੰਨੇ ਪੈਸੇ ਲੱਗੇ ਕੁੱਲੇ ਤੇ, ਕਿੰਨੇ ਪੈਸੇ ਲੱਗੇ?
ਇਹਦੇ ਪਰ ਲੱਖ ਸਵਾ ਲੱਖ ਰੁਪਏ ਲੱਗ ਗਿਆ ਜੀ ਸਾਰਾ ਵਿੱਚ ਮਾਰੂਤੀ ਵਿੱਚ।
1.25 ਲੱਖ ਰੁਪਏ ਲੱਗਾ। ਇਹ ਤੇ ਹੁਣ ਠੀਕ ਚੱਲੀ ਜਾਂਦਾ ਕਾਰੋਬਾਰ?
ਹਾਂ, ਬਹੁਤ ਵਧੀਆ ਚੱਲਦਾ ਜੀ।
ਜਿਹੜੇ ਮੁੰਡੇ ਬਾਹਰ ਜਾ ਰਹੇ ਨੇ, ਤੁਸੀਂ ਵੀ ਕਈ ਕੰਟਰੀਆਂ ਦਾ ਗੇੜਾ ਕੱਢਿਆ, ਤੁਸੀਂ ਵੀ ਉੱਥੇ ਮਿਹਨਤ ਬਹੁਤ ਜ਼ਿਆਦਾ ਕੀਤੀ, ਦਿਹਾੜੀ ਕੀਤੀ ਹੈ ਨਾ, ਜਿਹੜੇ ਅੱਜ 20-20 25-25 ਲੱਖ ਰੁਪਏ ਲਾ ਕੇ ਜਾ ਰਹੇ ਨੇ, ਉਹ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਾਹਰ ਉਰੇ ਵੀਰੇ, ਉਰੇ ਕੰਮ ਕਰਨ ਵਧੀਆ, ਉਰੇ ਮਿਹਨਤ ਨਹੀਂ ਕਰਦੇ ਉਰੇ। ਚਲੋ ਉਰੇ ਚਾਹੀਦਾ ਕਰਨਾ, ਉਰੇ ਕੋਈ ਫਾਰਮ ਪਾ ਲਓ ਆਪਣਾ ਡੰਗਰਾਂ ਦਾ, ਮੱਝਾਂ ਦਾ ਫਾਰਮ ਪਾ ਲਓ, ਬਥੇਰਾ ਪ੍ਰੋਫਿਟ ਹੈ।
ਹੂੰ ਹੂੰ
ਇੰਨੇ ਪੈਸੇ 'ਚ ਤਾਂ ਬਹੁਤ ਵਧੀਆ ਲੱਗ ਜਾਂਦਾ ਕੰਮ, 25 ਲੱਖ ਬਹੁਤ ਹੁੰਦਾ ਜੀ।
ਹੂੰ
ਵਧੀਆ ਸ਼ੈੱਡ ਤਿਆਰ ਹੋ ਜਾਂਦਾ ਡੰਗਰਾਂ ਵਾਸਤੇ, 10 ਮੱਝਾਂ ਹੋਣ, 15 ਹੋਣ, ਤੇ ਵਧੀਆ ਰਿਕਾਰਡ ਚੱਲਦਾ ਜੀ।
ਹੂੰ। ਇਹ ਤੇ ਹੁਣ ਵਧੀਆ ਰੁਜ਼ਗਾਰ ਚੱਲ ਰਿਹਾ। ਗੰਨੇ ਦਾ ਲਾਉਂਦੇ ਹੋ ਜਿਹਦੇ ਜੂਸ?
ਹਾਂ, ਗੰਨੇ ਦਾ ਜੂਸ ਹੈ ਜੀ ਉਹ।
ਹਾਂ।
ਹੁਣ ਆਪਣਾ ਕਿੱਲਾ ਬੀਜਿਆ, ਹੁਣ ਇਸ ਟਾਈਮ ਲੈਂਦੇ ਮੁੱਲ ਅਸੀਂ।
ਅੱਛਾ, ਗੰਨਾ ਵੀ ਆਪਦਾ ਆਪਦਾ ਬੀਜਿਆ ਹੋਇਆ ਸੀ ਪਹਿਲਾਂ, ਗਾਹਾਂ ਅਗਲਾ ਆਪ ਬੀਜੇ ਨੇ।
ਆਪਣਾ ਵੀ ਆਪਣਾ ਬੀਜ ਲਈ ਹੁਣ ਗਾਂ ਨੂੰ ਕਿੱਲਾ। 85 ਬੀਜ, ਹਾਂਜੀ, ਉਹਦਾ ਰਸ ਚੱਲਦਾ ਜੀ ਉਹਦਾ।
ਹੁਣ ਮੁੱਲ ਖਰੀਦ ਕੇ ਜਾਣੀ ਕਿ ਲਾਉਂਦੇ ਉਹਦੇ ਨਾਲ, ਫਿਰ ਜਦੋਂ ਮੁੱਲ ਖਰੀਦਦੇ ਹੋ ਤਾਂ ਨਿਕਲੇ ਹੁੰਦਾ ਮੁਨਾਫਾ ਉਹਦੇ ਵਿੱਚ ਠੀਕ?
ਹੁਣ ਮੁੱਲ ਹੁੰਦਾ ਜੀ। ਹਾਂਜੀ ਹਾਂ, ਬਣੀ ਜਾਂਦਾ, ਖਰਚਾ ਖੁਰਚਾ ਕੱਢ ਕੇ ਸਾਨੂੰ 2000 2500 ਬਣੀ ਜਾਂਦਾ ਜੀ।
ਕਿਵੇਂ ਲੱਗ ਰਿਹਾ ਹੁਣ ਜਿਹੜੇ ਬਾਹਰਲੇ ਮੁਲਕ ਜਦੋਂ ਤੁਸੀਂ ਸਮਾਂ ਲਾਇਆ, ਉਹਦੇ ਨਾਲੋਂ ਇਹ ਸਮਾਂ ਵਧੀਆ ਕਿ ਉਹ ਵਧੀਆ ਸੀ ਸਮਾਂ?
ਨਹੀਂ, ਉੱਥੇ ਨਾਲੋਂ ਆਹ ਠੀਕ ਆ, ਉਰੇ ਘਰਾਂ ਘਰਾਂ ਆ ਗਏ, ਆਪਣੇ ਰੋਟੀ ਪਾਣੀ ਮਿਲਦੀ ਹੈ, ਕੱਪੜੇ ਧੋਤੇ ਮਿਲਦੇ, ਸਾਰਾ ਕੁਝ ਹੈ।
ਹਾਂ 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 ਹੂੰ।
ਘਰ ਦੇ ਵੀ ਖੁਸ਼ ਨੇ ਚਲੋ। ਉੱਥੇ ਯਾਨੀ ਕਿ ਥੋੜ੍ਹੀ ਜ਼ਿਆਦਾ ਤੰਗੀ ਹੈ ਉੱਥੇ, ਹੁਣ ਰਹਿਣਾ, ਕੱਪੜੇ ਉੱਥੇ ਸਾਰਾ ਕੁਝ ਆਪ ਕਰਨਾ ਪੈਂਦਾ ਜੀ ਉੱਥੇ, ਰੋਟੀ ਪਾਣੀ ਆਪ ਬਣਾਉਣੀ।
ਉੱਥੇ ਕਿਤੇ ਐਂ ਵੀ ਹੋਇਆ ਵੀ ਕਦੇ ਰੋਟੀ ਪਾਣੀ ਕਹਿੰਦੇ ਹੋ ਵੀ ਲੇਟ ਸੇਟ ਹੋ ਜਾਂਦੇ ਸੀ ਕਈ ਵਾਰ ਇਹ ਸਮਾਂ?
ਬਹੁਤ ਬਹੁਤ, 11 12 ਵਜੇ ਨੇ, 12 1 ਵਜੇ ਤੜਕੇ ਉੱਠ ਕੇ 4 ਵਜੇ ਫਿਰ ਭੱਜਣਾ।
ਅੱਛਾ। ਘਰ ਦੀ ਫਿਰ ਪੰਜਾਬ ਦੀ ਯਾਦ ਆਉਂਦੀ ਹੋਣੀ ਜਾਂ ਫਿਰ ਉਹ ਹਾਲਾਤ ਸੀ ਇੱਥੇ?
ਬਹੁਤ ਜ਼ਿਆਦਾ ਆਉਂਦੀ, ਰੋਣਾ ਆਉਂਦਾ ਜਦੋਂ ਨਾ ਦੀਵਾਲੀਆਂ ਦੁਸਹਿਰੇ ਆਉਂਦੇ ਨੇ, ਫੇਰ ਬਹੁਤ ਜ਼ਿਆਦਾ ਆਉਂਦੀ ਹੈ ਪਿੰਡ ਦੀ, ਜਾਂ ਕੋਈ ਸ਼ਾਦੀ ਹੁੰਦੀ ਹੈ, ਵਿਆਹ ਹੁੰਦਾ ਪਿੰਡ ਦੇ ਵਿੱਚ, ਫੇਰ ਬਹੁਤ ਰੋਣਾ ਆਉਂਦਾ ਉੱਥੇ ਬੈਠੇ ਨੂੰ।
ਹਾਂ ਹਾਂ। ਅੱਛਾ,
ਫੇਰ ਮਨ ਬਹੁਤ ਭਾਵੁਕ ਹੁੰਦਾ ਜੀ ਉੱਥੇ।
ਉੱਥੇ ਤੁਸੀਂ ਵੀ ਰੋਏ ਫਿਰ ਜਦੋਂ ਉਹ ਸਮਾਂ?
ਵਾਹ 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 ਵਾਹ।
ਹਾਂ
ਕਈ ਵਾਰ ਹੁੰਦਾ ਨਾ ਜਦੋਂ ਦੀਵਾਲੀਆਂ ਦਵੂਲੀਆਂ ਉੱਥੇ ਰੱਖਣੀਆਂ ਪੈਂਦੀਆਂ ਨਾ ਬਹਿ ਕੇ, ਜਦੋਂ ਪੇਪਰ ਨਾ ਹੋਣ ਬੰਦੇ ਕੋਲ, ਫੇਰ ਬਹੁਤਾ ਮਜਬੂਰੀ ਹੁੰਦੀ ਹੈ ਜੇ ਪੇਪਰ।
ਹਾਂ। ਕਿੰਨੇ ਕਿੰਨੇ ਘੰਟੇ ਕੰਮ ਕਰਦੇ ਰਹੇ ਲਗਾਤਾਰ?
ਬਹੁਤ ਕੰਮ ਕਰਿਆ ਜੀ ਉੱਥੇ ਤਾਂ, ਲਾ ਲਓ ਤੁਸੀਂ ਵੀ 10 10 12 12 ਘੰਟੇ ਕੰਮ ਕਰਿਆ। ਭਾਂਡਿਆਂ 'ਚ, ਰੈਸਟੋਰੈਂਟ 'ਚ ਜਾ ਕੇ, ਦੂਜੀ ਸ਼ਿਫਟ ਜਾ ਕੇ ਫਿਰ ਬੈਲਜੀਅਮ ਦੇ ਜਿਹੜੇ ਉਹਨਾਂ ਨੇ ਛੱਡ ਦੇਣੇ ਗਲਾਸ ਭਾਂਡੇ ਲਿਬੜੇ ਵੇ, ਉਹਨਾਂ ਨੇ ਮੇਰੇ ਰੱਖ ਦੇਣਾ ਉੱਥੇ 20 ਯੂਰੋ ਟੇਬਲ 'ਤੇ ਜਾ ਕੇ, ਚਾਬੀ ਹੁੰਦੀ ਸੀ, ਜਾ ਕੇ ਰਾਤ ਨੂੰ ਜਾ ਕੇ ਭਾਂਡੇ ਧੋਣੇ ਜਾ ਕੇ।
ਹੂੰ ਹੂੰ। ਜਿਹੜਾ ਰੁਝਾਨ ਚੱਲ ਰਿਹਾ ਪੰਜਾਬ ਦੇ ਵਿੱਚ ਇਸ ਸਮੇਂ 25-25 ਲੱਖ ਲੱਖ ਲਾ ਕੇ ਜਾਣ ਦਾ ਬਾਹਰ, ਤੁਸੀਂ ਸਹੀ ਮੰਨਦੇ ਹੋ ਗਲਤ ਹੈ?
ਇਹ ਗਲਤ ਹੈ ਜੀ ਬਹੁਤ ਜ਼ਿਆਦਾ।
ਹੂੰ।
ਮੇਰਾ ਬੇਟਾ ਖੁਦ ਜਾਣ ਨੂੰ ਮੰਨ ਉੱਥੇ ਸਪੇਨ ਨੂੰ ਭੱਜਣ ਨੂੰ ਫਿਰਦਾ ਨਾ ਆਪਣੇ, ਕਿਆ ਕਹਿੰਦੇ ਆ, ਮੈਂ ਭੁੱਲ ਗਿਆ।
ਹਾਂ, ਅੱਛਾ, ਫਿਰ ਰੋਕਿਆ ਨਹੀਂ ਉਹਨੂੰ, ਕਿਹਾ ਨਹੀਂ ਕਿ ਵੀ ਉਰੀ ਆਪਾਂ ਕੰਮ ਕਰ ਲੈ ਕੋਈ ਕਾਰੋਬਾਰ?
ਕਹਿ ਰਹੇ ਆ ਜੀ, ਮੈਂ ਤਾਂ ਕਿਹਾ ਬਹੁਤ।
ਹਾਂ
ਆਸਟ੍ਰੇਲੀਆ 'ਚ ਮੇਰੀ ਭਾਣਜੀ ਹੈ ਆ, ਧਿਆਨਪੁਰੇ ਤੋਂ ਹੀ ਹੈ, ਲਾਗ ਪਿੰਡ ਆ ਜੀ ਧਿਆਨਪੁਰਾ, ਉੱਥੋਂ ਆ।
ਹਾਂ ਹਾਂ। ਪਰ ਮੰਨਦਾ ਨਹੀਂ ਹੈਗਾ।
ਮੰਨਦਾ ਨਹੀਂ, ਕਹਿੰਦਾ ਸਪੇਨ ਦਾ ਉੱਥੇ ਹੀ ਜਾਣਾ, ਆਸਟ੍ਰੇਲੀਆ ਜਾਣਾ।
ਹਾਂ ਹਾਂ
ਮੈਂ ਤਾਂ ਕਿਹਾ ਉਰੀ ਕਰ ਲਾ ਕੰਮ ਕੋਈ ਇੱਥੇ।
ਹੂੰ
ਦੇਖ ਲਓ ਹੁਣ ਭਰਤੀਆਂ ਭੁਰਤੀਆਂ ਚੱਲਦੀਆਂ ਨਿਕਲਦੀਆਂ ਨੇ, ਚਲੋ ਗੌਰਮੈਂਟ ਦੇਣ ਲੱਗ ਗਈ ਤੇ ਪੁਲਿਸ ਦੀ ਭਰਤੀ ਦੇਖ ਲਾ, ਕਦ ਕੋਲ ਸੋਹਣਾ, ਪੜ੍ਹਨ ਨੂੰ ਠੀਕ ਹੈ।
ਹੂੰ ਹਾਂ। ਮੰਨਦਾ ਨਹੀਂ, ਕਹਿੰਦਾ ਬਾਹਰ ਹੀ ਜਾਣਾ।
ਮੰਨਦਾ ਨਹੀਂ ਹੈਗਾ ਜੀ, ਬਾਹਰ ਹੀ ਜਾਣਾ।
ਫਿਰ ਕਿੱਥੋਂ ਲਿਆਵਾਂਗੇ ਕਰਜ਼ਾ ਨਾ 20-25 ਲੱਖ ਰੁਪਇਆ ਫਿਰ?
ਦੇਖੋ ਹੁਣ ਫਿਰ ਜ਼ਮੀਨ ਜਮੂਨ ਦੇਣੀ ਪਊ ਇਹਨੂੰ, ਆੜ ਵੇਚਣੀ ਪੈਣੀ ਹੈ, ਕਿਆ ਕਰੂੰਗੇ।
ਜ਼ਮੀਨ ਵੇਚਣੀ ਪੈਣੀ ਹੈ। ਕਿੰਨੇ ਕਿੱਲੇ ਵੇਚਣੇ ਪੈਣਗੇ ਜੇ 20-25 ਲੱਖ ਰੁਪਇਆ ਲੈਣਾ?
ਲੱਖ ਦਾ ਕਿੱਲਾ ਤਾਂ ਵੇਚਣੀ ਪੈਣਾ ਜੀ।
ਦੁਬਾਰੇ ਲਿਆ ਜਾ ਸਕਦਾ ਕਿੱਲਾ ਫਿਰ ਵੇਚ ਕੇ?
ਬਹੁਤ ਔਖਾ ਮਿਲਣਾ ਜੀ, ਬਈ ਮਹਿੰਗਾਈ ਹੋਈ ਜਾਣੀ ਗਾਹਾਂ ਗਾਹਾਂ।
ਉਹ ਰੇਟ
ਬਹੁਤ ਔਖਾ ਜੀ, ਮਿਲਦਾ ਨਹੀਂ ਹੈਗਾ।
ਬਹੁਤ ਬਹੁਤ ਧੰਨਵਾਦ।
Thank you sir.
ਤਾਂ ਪੰਜਾਬੀ ਸਿੱਖ ਸਰਦਾਰ ਸਾਡੇ ਨਾਲ ਸੀ। ਤਾਂ ਇਹਨਾਂ ਨੇ ਇੱਕ ਦੇਸੀ ਕਾਢ ਕੱਢੀ ਆ, ਇੱਕ ਮਰੂਤੀ ਦੇ ਉੱਪਰ ਇੱਕ ਮਸ਼ੀਨਰੀ ਫਿੱਟ ਕੀਤੀ ਹੈ, ਤਾਂ ਇਸ ਦੇ ਜ਼ਰੀਏ ਗੰਨੇ ਦਾ ਜੂਸ ਆ ਜਿਹੜਾ ਇਹ ਰਸ ਆ ਵੇਚਦੇ ਨੇ। ਤਾਂ ਕਈ ਕੰਟਰੀਆਂ ਦੇ ਵਿੱਚ ਵੀ ਘੁੰਮ ਕੇ ਆਏ। ਉਹਨਾਂ ਨੇ ਕਿਹਾ ਵੀ ਉੱਥੇ ਕਈ ਕਈ ਘੰਟੇ ਲੇਬਰ ਕਰਨੀ ਪਈ, ਕਈ ਵਾਰ ਤਾਂ ਅਸੀਂ ਭਾਵੁਕ ਵੀ ਹੋ ਜਾਂਦੇ ਸੀ। ਹੁਣ ਇਹਨਾਂ ਦਾ ਪੁੱਤ ਵੀ ਜਾਣ ਨੂੰ ਕਹਿੰਦਾ ਵੀ ਕਿ ਬਾਹਰਲੇ ਮੁਲਕ 'ਚ ਚਲਿਆ ਜਾਵੇ, ਪਰ ਉਸ ਨੂੰ ਰੋਕਣ ਦਾ ਯਤਨ ਜ਼ਰੂਰ ਕਰ ਰਹੇ। ਇਹਨਾਂ ਨੇ ਕਹਿਣਾ ਕਿ ਜੇਕਰ ਉਹਨੂੰ ਬਾਹਰ ਭੇਜਣਾ ਤਾਂ ਇੱਕ ਕਿੱਲਾ ਜ਼ਮੀਨ ਦੀ ਵੇਚਣੀ ਪੈਣੀ ਆ, ਤਾਂ ਉਸ ਨੂੰ ਬਾਹਰ ਭੇਜਿਆ ਜਾਵੇਗਾ। ਬਾਹਰ ਜਾ ਕੇ ਵੀ ਉਹੀ ਕੰਮ ਕਰਨੇ ਪੈਂਦੇ ਨੇ। ਤਾਂ ਜਿਹੜੇ ਪੰਜਾਬ ਦੇ ਨੌਜਵਾਨ ਨੇ ਬਾਹਰ ਜਾਣ ਦੀ ਚਾਹਨਾ ਰੱਖਦੇ ਨੇ, ਤਾਂ ਉਹ ਪੰਜਾਬ ਦੇ ਵਿੱਚ ਰਹਿ ਕੇ ਉਨੇ ਪੈਸਿਆਂ ਦੇ ਵਿੱਚ ਆਪਣਾ ਚੰਗਾ ਕਾਰੋਬਾਰ ਸੈੱਟ ਕਰ ਸਕਦੇ ਨੇ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਕੋੜੇ, Rozana Spokesman TV, Morinda.